Punjab ਤੋਂ ਲੈ ਕੇ ਅੰਦੋਲਨ ਜੇ ਕਹਿ ਦਈਏ ਪੰਜਵੇਂ ਮਹੀਨੇ 'ਚ ਪੈਰ ਧਰਨ ਜਾ ਰਿਹਾ ਹੈਗਾ। 2 ਮਹੀਨੇ ਅੰਦੋਲਨ Punjab ਦੇ ਵਿੱਚ ਚੱਲਿਆ ਹੈਗਾ ਤੇ 2 ਮਹੀਨੇ ਸਾਨੂੰ ਦਿੱਲੀ ਦੀਆਂ ਸਰਹੱਦਾਂ ਦੇ ਉੱਤੇ ਬੈਠਿਆਂ ਨੂੰ ਹੋ ਗਿਆ ਹੈਗਾ। ਜਿਹੜਾ ਪਿਛਲੇ 2 ਮਹੀਨੇ ਅੰਦੋਲਨ ਦੇ ਵਿੱਚ ਮੈਂ ਇੱਕ ਕਹੂੰਗਾ ਬਹੁਤ ਵੱਡੀ ਜੋ ਲੋਕਾਂ ਨੇ ਹਿੱਸਾ ਪਾਇਆ, ਯੋਗਦਾਨ ਪਾਇਆ, ਚਾਹੇ ਲੰਗਰ ਵੱਲੋਂ, ਚਾਹੇ ਕਾਸੇ ਵੱਲੋਂ, ਬਹੁਤ ਜ਼ਿਆਦਾ ਪੈਸੇ ਵੱਲੋਂ ਤੇ ਖੁਰਾਕ ਵੱਲੋਂ ਬਹੁਤ ਜ਼ਿਆਦਾ ਲੋਕਾਂ ਦਾ ਸ਼ਮੂਲੀਅਤ ਹੋਈ ਹੈ। ਪਰ ਪਿਛਲੇ ਅੰਦੋਲਨ ਦੇ ਵਿੱਚ ਖੜਦੰਬਬਾਜ਼ ਵੀ ਜ਼ਿਆਦਾ ਰਹੇ ਨੇ, ਜਿਹੜੇ ਹੁੜਦੰਬ ਮਚਾਉਣਾ ਉਹ ਵੀ ਰਹੇ ਨੇ, ਰੌਲਾ ਪਾਉਣਾ, ਸਾਰਾ ਕੁਛ ਕਰਨਾ। ਅੰਦੋਲਨ ਇੱਕ ਮੇਲਾ ਬਣਾਤਾ ਸੀ, ਸੀਰੀਅਸ ਨਹੀਂ ਸੀਗਾ। ਅਸਲ ਸਾਡਾ ਅੰਦੋਲਨ ਐਸ 26 ਤਰੀਕ ਤੋਂ ਸ਼ੁਰੂ ਹੋਇਆ, ਜਿਹੜੀ ਅਸੀਂ ਮਤਲਬ ਪਰੇਡ ਕਰਨੀ ਸੀਗੀ, ਜੋ ਮਤਲਬ ਭਾਰਤ ਦਾ ਸੰਵਿਧਾਨ ਲਾਗੂ ਹੋਇਆ। ਮੇਰਾ ਖਿਆਲ ਹੈ ਵੀ ਇਹ ਸ਼ੁਭ ਸ਼ਗਨ ਦਿਨ ਸੀਗਾ। ਅੱਗੇ ਇਕੱਲੀ ਸਰਕਾਰ ਮਨਾਉਂਦੀ ਹੁੰਦੀ, ਅਫਸਰਸ਼ਾਹੀ ਮਨਾਉਂਦੀ ਹੁੰਦੀ। ਐਤਕੀ 26 ਜਨਵਰੀ ਅਸੀਂ ਮਤਲਬ ਸਾਰੇ ਭਾਰਤ ਦੇ ਮਜ਼ਦੂਰਾਂ ਨੇ, ਕਿਸਾਨਾਂ ਨੇ, ਔਰਤਾਂ ਨੇ, ਵਿਦਿਆਰਥੀਆਂ ਨੇ ਰਲ ਕੇ ਅਸੀਂ ਪਰੇਡ ਕਰਨੀ ਸੀਗੀ। ਪਰ ਸਰਕਾਰ ਇਸ ਗੱਲ ਤੋਂ ਪਰੇਸ਼ਾਨ ਸੀਗੀ ਵੀ ਪਰੇਡ ਕਰਨ ਦੇਣੀ ਨਹੀਂ। ਮੀਟਿੰਗਾਂ ਵੀ ਹੁੰਦੀਆਂ ਰਹੀਆਂ, ਸਰਕਾਰ ਨਾਲ ਵੀ ਮੀਟਿੰਗਾਂ ਹੋਈਆਂ ਤੇ ਪ੍ਰਸ਼ਾਸਨ ਨਾਲ ਮੀਟਿੰਗਾਂ ਹੋਈਆਂ। ਰਸਤੇ ਬਾਰੇ ਖਾਸੀ ਮਤਲਬ ਕਿਹੜੇ ਪਾਸੇ ਦੀ ਪਰੇਡ ਕੀਤੀ ਜਾਵੇ। ਬਾਕਾਇਦੇ ਪ੍ਰਸ਼ਾਸਨ ਦੇ ਨਾਲ ਤੈਅ ਹੋ ਕੇ ਸਾਨੂੰ ਪੰਜ ਰਸਤੇ ਦਿੱਤੇ ਗਏ, ਜਿਹੜਾ ਇੱਕ ਰਸਤਾ ਘੱਟੋ ਘੱਟ 100 ਕਿਲੋਮੀਟਰ ਤੈਅ ਕਰਦਾ ਸੀਗਾ। ਤਾਂ ਸਾਰਾ ਕੁਝ ਤੈਅ ਹੋ ਕੇ ਸਮਾਂ ਤੈਅ ਹੋ ਗਿਆ ਵੀ 10 ਵਜੇ ਮਾਰਚ ਕਰਨਾ। ਪਰ ਜਿਹੜੇ ਲੋਕ ਕੁਛ ਅੰਦੋਲਨ ਨੂੰ ਖਰਾਬ ਕਰਨਾ ਚਾਹੁੰਦੇ ਸੀ, ਤਾਕਤਾਂ ਸਰਕਾਰ ਨੇ ਲੰਮੇ ਸਮੇਂ ਤੋਂ ਤਿਆਰ ਕਰੀਆਂ ਤੀਆਂ, ਉਹਨਾਂ ਨੇ ਨਾਕਾ ਮੇਰਾ ਖਿਆਲ ਹੈ ਵੀ 8 ਵਜੇ ਤੋਂ ਪਹਿਲਾਂ ਤੋੜ ਕੇ ਤਿਆਰੀ ਕਰਤੀ ਆਪਦੀ। ਸਾਡੀਆਂ ਜਥੇਬੰਦੀਆਂ ਦਾ ਪ੍ਰੋਗਰਾਮ ਹੈਗਾ ਤੇ ਜਿਹੜਾ 40 ਜਥੇਬੰਦੀਆਂ ਦਾ ਵੀ ਅਸੀਂ ਆਪਦਾ 10 ਵਜੇ ਤੁਰਾਂਗੇ। ਪਰ ਫਿਰ ਸਾਡੇ ਕਿਸਾਨਾਂ ਨੂੰ ਵੀ ਇਸ ਗੱਲ ਦੀ ਕਾਹਲ ਹੋਈ। ਗਾਹਾਂ ਜਿਹੜੀ ਮਾੜੀ ਗੱਲ ਹੋਈ, ਜਿਹੜੇ ਰਸਤਿਆਂ ਰਾਹੀਂ ਅਸੀਂ ਅੰਦੋਲਨ ਲਿਜਾਣਾ ਚਾਹੁੰਦੇ ਸੀਗੇ, ਉਧਰ ਅੰਦੋਲਨ ਨਹੀਂ ਗਿਆ। ਪਰ ਜਿੰਨੇ ਕੁ ਸਾਡੇ ਕਿਸਾਨ ਸਾਡੇ ਆਖੇ ਲੱਗਦੇ, ਸਾਡੀ ਗੱਲ ਮੰਨਦੇ, ਸਾਡੇ ਵਰਕਰ ਤੇ ਪੱਕੇ, ਉਹ ਸਾਡੇ ਨਾਲ ਗਏ। ਦੂਜਾ ਜਿਹੜੇ ਤਾਕਤਾਂ ਤਿਆਰ ਕਰੀਆਂ ਹੋਈਆਂ ਤੀਆਂ, ਉਹ ਉੱਧਰ ਨੂੰ ਲੈ ਗਏ। ਸਾਡੇ Punjab ਦੇ ਵਿੱਚ ਸ਼ੁਰੂ ਅੰਦੋਲਨ ਹੋਇਆ, ਜਦੋਂ ਤੋਂ ਸ਼ੁਰੂ ਹੋਇਆ, ਨਾ ਅਸੀਂ ਲਾਲ ਕਿਲੇ ਤੇ ਝੰਡਾ ਚੜਾਉਣਾ ਸੀ, ਨਾ ਚੜਾਉਣਾ। ਇਹ ਗੱਲ ਅਸੀਂ ਸਾਰੇ ਸਮਝਦੇ ਹਾਂ, ਜੇ ਇੱਕ ਧਰਮ ਦਾ ਝੰਡਾ ਚੜੂਗਾ, ਦੂਜੇ ਧਰਮ ਦਾ ਚੜੂਗਾ, ਸਾਰੇ ਧਰਮ ਵਾਲੇ ਝੰਡੇ ਚੜ੍ਹਨਗੇ। ਨਹੀਂ, ਲਾਲ ਕਿਲਾ ਇੱਕ ਕੌਮੀ ਕਿਲਾ ਹੈ, ਉਹ ਉੱਥੇ ਕੌਮੀ ਝੰਡੇ ਚੜ੍ਹਨਾ ਚਾਹੀਦਾ ਹੈ। ਪਰ ਉਹ ਜਿਹੜੇ ਮੂਹਰੇ ਤਾਕਤਾਂ ਲੱਗੀਆਂ ਤੀਆਂ, ਉਹਨਾਂ ਨੇ ਸਾਰਾ ਜਿਹੜੇ ਅੰਦੋਲਨ ਨੂੰ ਸਾਡੇ ਪਾਸੇ ਲਿਜਾਣਾ ਤੇ ਸਰਕਾਰ ਦੀ ਮਿਲੀ ਭੁਗਤ ਨਾਲ ਇਸੇ ਗੱਲ ਤੇ ਮੋਦੀ ਤੇ ਸ਼ਾਹ ਦੋਨੇ ਲੱਗੇ ਹੋਏ ਸੀ ਵੀ ਅੰਦੋਲਨ ਨੂੰ ਇਸ ਰਸਤੇ ਪਾਇਆ ਜਾਵੇ, ਅੰਦੋਲਨ ਨੂੰ ਬਦਨਾਮ ਕੀਤਾ ਜਾਵੇ। ਉਹ ਇਸ ਗੱਲ 'ਚ ਕੁਛ ਹੱਦ ਤੱਕ ਕਾਮਯਾਬ ਹੋ ਗਏ। ਕਿਵੇਂ ਕਾਮਯਾਬ ਹੋ ਗਏ? 50 ਸਾਡੇ ਟਰੈਕਟਰ ਪਤਾ ਨਹੀਂ ਕਿੱਥੇ ਨੇ ਹਜੇ, ਉਹ ਨਹੀਂ ਪਤਾ ਕਿੱਧਰ ਗਿਆ। 200-250 ਸਾਡਾ ਨੌਜਵਾਨ ਪਤਾ ਨਹੀਂ ਹਜੇ ਕਿੱਥੇ ਹੈ, ਕੀ ਹਾਲਤ ਹੈ ਉਹਨਾਂ ਦੀ। ਤੇ ਦੋ ਨੌਜਵਾਨ ਸਾਡੇ ਸ਼ਹੀਦ ਹੋ ਗਏ।
ਜਿਹੜੇ ਤਾਕਤਾਂ ਮੂਹਰੇ ਲੱਗੀਆਂ, ਮੈਂ ਕਹਿੰਦਾ ਉਹਨਾਂ ਦੀ ਕਾਤਲ ਉਹ ਜ਼ਿੰਮੇਦਾਰ, ਤੇ ਜਿਹੜਾ ਖਾਸ ਕਰਕੇ ਪ੍ਰਧਾਨ ਮੰਤਰੀ ਸ਼ਾਹ ਜ਼ਿੰਮੇਦਾਰ ਹੈਗਾ, ਉਹ ਦੋ ਨੌਜਵਾਨਾਂ ਦਾ ਕਾਤਲ। ਪਰ ਫਿਰ ਵੀ ਸਿਆਣੀ ਲੀਡਰਸ਼ਿਪ ਨੇ ਆਪਦੇ ਅੰਦੋਲਨ ਨੂੰ ਸਾਂਭ ਲਿਆ। ਇਹਨੂੰ ਅਸੀਂ ਸਹੀ ਕਿਵੇਂ ਸਮਝਦੇ ਹਾਂ? ਜਿੱਥੋਂ ਦੀ ਸਾਡੀ ਲੀਡਰਸ਼ਿਪ ਨੇ ਰਾਹ ਲਿਆ ਸੀਗਾ, ਉੱਥੇ ਲੋਕਾਂ ਨੇ ਫੁੱਲ ਵਰਸਾਏ, ਖਾਣੇ ਖਵਾਏ, ਬਹੁਤ ਠੰਡਾ ਪਿਆਇਆ, ਚਾਹ ਪਿਆਈ, ਪੂਰਾ ਸਾਡਾ ਮਾਨ ਤਾਨ ਕਰਿਆ। ਤੇ ਜਿਹੜੇ ਪਾਸੇ ਮਾੜੀਆਂ ਤਾਕਤਾਂ ਸਾਡੇ ਅੰਦੋਲਨ ਨੂੰ ਲੱਗੀਆਂ, ਉੱਥੇ ਲੋਕਾਂ ਤੇ ਡੰਡੇ ਪਏ, ਦੋ ਨੌਜਵਾਨ ਸ਼ਹੀਦ ਹੋਏ, ਟਰੈਕਟਰ ਫੁੱਟੇ, 200-250 ਨੌਜਵਾਨ ਲਾਪਤਾ ਹੈ ਜੇ, ਖਬਰ ਨਹੀਂ ਕਿੱਥੇ ਆ, ਉਹਦੇ ਬਾਰੇ ਸਾਨੂੰ ਪਤਾ ਨਹੀਂਗਾ। ਇਹ ਵੱਡਾ ਨੁਕਸਾਨ ਹੋਇਆ। ਅਗਲੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਗਾ ਵੀ ਅਸੀਂ ਜੋ ਨੁਕਸਾਨ ਟਰੈਕਟਰਾਂ ਦਾ ਹੋਇਆ ਜਾਂ ਸਾਡੇ ਨੌਜਵਾਨਾਂ ਦੀ ਜ਼ਮਾਨਤਾਂ ਕਰਾਉਣੀਆਂ, ਕੋਈ ਵੀ ਪੈਸਾ ਖਰਚ ਹੋਊਗਾ ਤਾਂ ਅਸੀਂ ਉਹ ਮਤਲਬ ਸਾਰਾ ਸਾਡੀਆਂ ਜਥੇਬੰਦੀਆਂ ਪੈਸਾ ਖਰਚ ਕਰਨਗੀਆਂ। ਤੇ ਆਪਣਾ ਜਿਹੜੇ ਪਰਿਵਾਰਾਂ ਦੇ ਦੋ ਨੌਜਵਾਨ ਸ਼ਹੀਦ ਹੋਏ ਨੇ, ਮੈਂ ਸਾਰੀਆਂ ਜਥੇਬੰਦੀਆਂ ਵੱਲੋਂ ਦੁੱਖ ਸਾਂਝਾ ਕਰਦਾ, ਦੁੱਖ ਪ੍ਰਗਟਾਉਣਾ ਗਾ। ਉਹ ਬਹੁਤ ਇੱਕ ਮਾੜੀ ਗੱਲ ਹੋਈ ਹੈ, ਘਟਨਾ ਹੋਈ ਹੈ, ਨਹੀਂ ਹੋਣੀ ਚਾਹੀਦੀ ਇਸ ਗੱਲ ਕਰਕੇ। ਅਗਲੀ ਗੱਲ, ਸਰਕਾਰ ਨੇ ਸਾਰੇ ਹੱਥਕੰਡੇ ਅਪਣਾ ਲਏ ਸਾਡੇ ਅੰਦੋਲਨ ਨੂੰ ਫੇਲ ਕਰਦੇ। ਮੈਂ ਕਹਾਂ ਬਈ ਵਾਰ ਮੈਂ ਸਟੇਜਾਂ ਤੇ ਬੋਲਦਾ ਲਾਜ਼ਮੀ ਵੀ ਹੁਣ ਸਰਕਾਰ ਨੇ 70% ਜੀ ਹਮਲਾ ਕਰ ਲਿਆ, ਨਹੀਂ ਕਾਮਯਾਬ ਹੋਈ ਸਰਕਾਰ, 80% ਹਮਲਾ ਕਰ ਲਿਆ। ਫਿਰ ਮੈਂ ਬਾਕੀ ਦੇ ਨਾਂ ਲੈ ਕੇ ਬੋਲਿਆ ਵੀ ਵਿਰੋਧੀ ਧਿਰਾਂ ਨੇ ਵੀ ਸਾਡੇ ਤੇ 10% ਹਮਲਾ ਕੀਤਾ, ਇੱਕ ਲੀਡਰ ਨੂੰ ਸਾਡੇ ਨੂੰ ਭਮਾ ਲਿਆ। 18 ਘੰਟਿਆਂ ਦੇ ਵਿੱਚ ਅਸੀਂ ਉਹਦੀ ਸਥਿਤੀ ਉਹਨੇ ਕਰੀ। 10% ਸਾਡੇ ਤੇ ਸਰਕਾਰ ਨੇ ਹੁਣ ਹਮਲਾ ਕੀਤਾ, ਉਹ ਦੂਜੀਆਂ ਤਾਕਤਾਂ ਨੂੰ ਮੂਹਰੇ ਲਾ ਕੇ ਲਿਜਾ ਕੇ ਸਾਡੇ ਅੰਦੋਲਨ ਨੂੰ ਖਰਾਬ ਕਰਨ ਵਾਸਤੇ। ਪਰ ਉਹ ਵੀ ਅਸੀਂ ਇੱਕ ਤਰ੍ਹਾਂ ਦਾ ਨਾਕਾਮ ਕਰਤਾ, ਆਪਦੇ ਅੰਦੋਲਨ ਨੂੰ ਸਾਂਭ ਲਿਆ। ਅੰਦੋਲਨ ਬਹੁਤ ਹੌਸਲੇ ਚੱਲ ਰਿਹਾ, ਸ਼ਾਂਤਮਈ ਚੱਲ ਰਿਹਾ। ਮੈਂ ਸਾਰੇ ਲੋਕਾਂ ਨੂੰ, ਭਾਰਤ ਦੇ ਲੋਕਾਂ ਨੂੰ, Punjab, ਖਾਸ ਕਰਕੇ Punjab ਦੇ ਲੋਕਾਂ ਨੂੰ, ਇਹ ਅਫਵਾਹ ਨੇ ਵੀ ਇੱਥੇ ਆਹ ਕੁਛ ਹੋ ਗਿਆ, ਕਰਦੇ ਨੇ ਥੋੜ੍ਹਾ ਕਰ, ਪਰ ਉਹਨੂੰ ਅਸੀਂ ਰੋਕ ਲਾਉਂਦੇ ਹਾਂ ਕਿ ਵੀ ਇਸ ਕਰਕੇ ਪੂਰਾ ਵਧੀਆ ਚੱਲਦਾ। ਮੇਰੇ ਸਾਥੀਆਂ ਨੇ ਮੈਨੂੰ ਪੁੱਛਿਆ ਸੀ ਵੀ ਪ੍ਰਧਾਨ ਜੀ, ਜੇ ਮਤਲਬ ਸਰਕਾਰ ਸਾਰੇ ਕੰਮਾਂ ਤੋਂ ਫੇਲ ਹੋਊਗੀ, ਕੀ ਇਹ ਗੋਲੀ ਚਲਾਊਗੀ, ਕਿਵੇਂ ਕਰੂਗੀ? ਮੈਂ ਪਰ ਇੱਕ ਉਹਨਾਂ ਨੂੰ ਭਰੋਸਾ ਦਵਾਇਆ ਸੀ ਵੀ ਨਾ ਭਾਰਤ ਦੀ ਫੌਜ ਸਾਡੇ ਤੇ ਹਮਲਾ ਕਰੇ, ਨਾ ਇੱਥੋਂ ਦੀ ਪੁਲਿਸ ਕਰੇ, ਨਾ ਹਰਿਆਣੇ ਦੀ ਪੁਲਿਸ ਕਰੇ, ਨਾ ਦਿੱਲੀ ਦੀ ਪੁਲਿਸ ਕਰੇ। ਜਿਹੜਾ ਇਹਨਾਂ ਨੇ RRS ਨੇ ਇੱਕ ਦਾ 25,000 ਬੰਦਾ ਤਿਆਰ ਕੀਤਾ ਹੈਗਾ, ਉਹ ਨਾਲ ਸਾਡੇ ਜ਼ਰੂਰ ਟਕਰਾਊਗਾ। ਉਹਨਾਂ ਨੇ ਸ਼ੁਰੂ ਕਰਤਾ। ਮੈਂ ਇਸ ਗੱਲ ਦੀ ਕਿਉਂ ਜ਼ਿਕਰ ਕਰਦਾ ਗਾ, ਜਿਵੇਂ ਸਾਡਾ ਰਾਜਸਥਾਨ ਵਾਲਾ ਬਾਰਡਰ ਹੈ, ਜਿਹੜਾ 1000 ਨੌਜਵਾਨ ਸਾਡਾ ਗਾਹਾਂ ਹੋਇਆ ਸੀ, ਇਹਨਾਂ ਦੇ ਗੁੰਡਿਆਂ ਨੇ ਜਾ ਕੇ ਉੱਥੇ ਹਮਲਾ ਕੀਤਾ। ਦੂਜੇ ਸਾਡੇ ਜਿਹੜੇ ਮਗਰ ਬੈਠੇ ਸੀ ਉਹਨਾਂ ਨੂੰ ਬਚਾਇਆ, ਤਾਂ ਉਸ ਕਰਕੇ ਉੱਥੇ ਹਮਲਾ ਕੀਤਾ। ਫਿਰ ਟਿਕੈਤ ਸਾਹਿਬ ਦੇ ਇਕੱਠੇ ਹੋ ਕੇ ਗਏ, ਕੋਈ ਫੋਰਸ ਨਹੀਂ ਗਈ, ਪੁਲਿਸ ਨਹੀਂ ਗਈ, ਕੋਈ ਲੀਡਰ ਨਹੀਂ ਗਿਆ ਧਰਨਾ ਚੱਕਣ ਨੂੰ ਕਹਿਣ ਨੂੰ। ਬਾਕੀ ਇਹਨਾਂ ਦੇ ਉਹੀ ਗੁੰਡੇ ਲੋਕ ਉੱਥੇ ਗਏ, ਟਿਕੈਤ ਤੇ ਦਬਾਅ ਪਾਇਆ। ਟਿਕੈਤ ਦੀ ਸੂਝ ਨੇ ਉਹਦੀ ਨੇ ਪੂਰਾ ਨਾਲ ਤਰੀਕੇ ਦੇ ਨਾਲ ਆਪਦੇ ਅੰਦੋਲਨ ਨੂੰ ਭਾਵੁਕ ਹੋ ਕੇ ਮੁੜ ਕੇ ਕਾਮਯਾਬ ਕਰ ਲਿਆ। ਹੁਣ ਵੀ ਅੱਜ ਮੈਨੂੰ ਪਤਾ ਲੱਗਿਆ ਗਾ, ਜਿਹੜੀ ਇੱਕ ਸਾਡੇ ਮਗਰ ਸਟੇਜ ਚੱਲਦੀ ਹੈ, ਉਹ ਚਾਹੇ ਅਸੀਂ ਉਸ ਜਥੇਬੰਦੀ ਨਾਲ, ਉਹ ਲੋਕਾਂ ਨਾਲ ਨਾਰਾਜ਼ ਨਹੀਂ ਹੈਗੇ ਸੀ ਲੀਡਰ, ਉਹ ਜਿਹੜੇ ਗਲਤ ਰਸਤੇ ਪਾ ਕੇ ਲੈ ਗਏ। ਅਸੀਂ ਇਕੱਲੇ ਉਹਨਾਂ ਦੇ ਲੀਡਰਾਂ ਨਾਲ ਨਾਰਾਜ਼ ਆ ਵੀ ਅੰਦੋਲਨ ਨੂੰ ਗਲਤ ਪਾਸੇ ਲੈ ਗਏ। ਜੇ RRS ਵਾਲੇ ਸੋਚਣ, ਜਿਹੜੇ ਉਹ ਕਿਸਾਨ ਬੈਠੇ ਨੇ, ਉਹਨਾਂ ਤੇ ਹਮਲਾ ਕਰਾਂਗੇ, ਅਸੀਂ ਮੂੰਹ ਤੋੜਵਾਂ ਜਵਾਬ ਦੇਵਾਂਗੇ। ਉਹ 'ਚ ਜੇ ਅੰਦੋਲਨ ਨੂੰ ਪਾਸੇ ਲਿਜਾਣ ਵਾਲਾ ਧਨੇਰ ਹੈ, ਅੰਦੋਲਨ ਨੂੰ ਪਾਸੇ ਲਿਜਾਣ ਵਾਲਾ ਮਤਲਬ ਦੂਜਾ ਉਹਨਾਂ ਦਾ ਪ੍ਰਧਾਨ ਹੈ, ਤੇ ਜਿਹੜੇ ਲੋਕ ਲੜਨ ਵਾਲੇ ਨੇ ਉਹ ਤਾਂ ਸਾਡੇ ਨੇ ਨਾ। ਕਿਤੇ ਇਹ ਨਾ ਕਿਤੇ ਮਤਲਬ ਗਲਤੀ ਮੰਨ ਜਿਓ ਜੇ ਅਸੀਂ ਉਹਨਾਂ ਦੇ ਖਿਲਾਫ ਬੋਲਦੇ ਹਾਂ, ਦੋਨਾਂ ਲੀਡਰਾਂ ਦੇ ਖਿਲਾਫ ਬੋਲਦੇ ਹਾਂ ਵੀ ਉਹਨਾਂ ਨੇ ਸੌਦੇਬਾਜ਼ੀ ਕਰੀ ਹੈ, ਪਰ ਜਿਹੜੇ ਲੋਕ ਨੇ ਥੱਲੜੇ ਉਹ ਸਾਡੇ ਨੇ। ਜੇ ਤੁਸੀਂ ਉਹਨਾਂ ਦੇ ਇੱਕ ਡੰਡਾ ਮਾਰਾਂਗੇ, ਫਿਰ ਮੂਹਰੇ ਚਾਰ ਸਾਨੂੰ ਖੜਕਾਉਣੇ ਪੈਣਗੇ, ਕਿਤੇ ਤੁਹਾਡੇ ਚਿੱਤ 'ਚ ਹੋਵੇ। ਅੱਜ ਮੈਨੂੰ ਪਤਾ ਲੱਗਿਆ ਵੀ ਉੱਥੇ ਪੱਥਰਬਾਜ਼ੀ ਚਲਾਈ ਹੈ, ਉਲਟਾ ਅੱਥਰੂ ਗੈਸ, ਮਤਲਬ ਪੁਲਿਸ ਤੋਂ ਕਹਿ ਕੇ ਮੋਦੀ ਨੇ, ਗ੍ਰਹਿ ਮੰਤਰੀ ਨੇ ਅੱਥਰੂ ਗੈਸ ਸਾਡੇ ਤੇ ਸੁੱਟੇ ਗਏ ਨੇ, ਸਾਡੇ ਕਿਸਾਨਾਂ ਤੇ ਜਿਹੜੇ ਲੜ ਰਹੇ ਨੇਗੇ। ਮੈਂ ਦੁਬਾਰਾ ਫੇਰ ਸਰਕਾਰ ਨੂੰ ਚੇਤਾਵਨੀ ਦਿੰਦਾ, ਉਹ ਸਾਨੂੰ ਅੱਡ ਨਾ ਸਮਝੇ। ਕੋਈ ਵੀ ਸਾਡਾ ਕਿਤੇ ਲੜਦਾ, ਸਾਨੂੰ ਗੁੱਸਾ ਦੋ ਲੀਡਰਾਂ ਤੇ ਆ, ਸਾਡੇ ਕਿਸਾਨਾਂ ਤੇ ਕੋਈ ਗੁੱਸਾ ਨਹੀਂ, ਕਿਉਂ ਲੀਡਰ ਜਿੱਧਰ ਮਰਜ਼ੀ ਲੈ ਜਾਣ ਮਤਲਬ ਕਿਸਾਨਾਂ ਨੂੰ, ਉਹ ਗਏ ਨੇ। ਸਾਡੀ ਨੌਜਵਾਨੀ ਵਧੀਆ ਕੰਮ ਕਰਦੀ ਹੈ, ਸਾਡਾ ਨੌਜਵਾਨਾਂ ਤੇ ਕੋਈ ਇਤਰਾਜ਼ ਨਹੀਂ ਜੇ ਉੱਧਰ ਦਿੱਲੀ ਕੰਨੀ ਵਗ ਗਏ। ਜਿਹੜੇ ਲੋਕ ਤਾਕਤਾਂ ਲੱਗੀਆਂ, ਸਾਡਾ ਰੋਸ ਉਹਨਾਂ ਨਾਲ ਹੈ। ਗਾਹਾਂ ਨੂੰ ਸਰਕਾਰ ਇਸ ਗੱਲ ਤੋਂ ਬਾਜ਼ ਆ ਜੇ। ਸਾਰੇ ਮੈਂ ਭਾਰਤ ਦੇ ਲੋਕਾਂ ਨੂੰ ਬੇਨਤੀ ਕਰਦਾ, ਅੰਦੋਲਨ ਬੜਾ ਠੰਡੇ ਮੱਥੇ, ਪਰ ਗੱਲ ਮੈਂ ਇੱਕ ਕਰਨੀ ਚਾਹੁੰਦਾ। ਅਸਲ ਅੰਦੋਲਨ ਹੀ ਸਾਡਾ 26 ਤਰੀਕ ਨੂੰ ਸ਼ੁਰੂ ਹੋਇਆ। ਹੁਣ ਜੋ ਖੜਦੰਬ ਮਚਾਊ ਤੀ, ਜੋ ਅੰਦੋਲਨ ਨੂੰ ਪਾਸੇ ਲਿਜਾਊ ਤੀ, ਜੋ ਲੋੜੇ ਲੋਕ ਹੈਗੇ ਤੀ, ਉਹ ਇੱਥੋਂ ਆਪਦੀ ਭਾਜ ਦੇ ਗਏ ਨੇਗੇ। ਹੁਣ ਜੇ ਆਰਐਸਐਸ ਦਾ ਸਾਡੇ ਨਾਲ ਪੰਗਾ ਲਊਗੀ ਤਾਂ ਸਰਕਾਰ ਜੇ ਕਹਿ ਦਈਏ ਇੱਕ ਨਵਾਂ ਪੰਗਾ ਪਾਊਗੀ। ਮੈਂ ਕਹਿੰਦਾ ਜੇ ਫਿਰ ਸਰਕਾਰ ਨੇ ਪਾਉਣਾ ਹੀ ਆ ਸਾਡੇ ਨਾਲ, ਫਿਰ ਕਰ ਲੇ, ਸਰਕਾਰ ਪਾਸੇ ਹੋ ਜੇ, ਫਿਰ ਸਾਡੇ ਨਾਲ ਦਿਨ ਬੰਨ੍ਹ ਲੈਣ ਉਹ, ਤੇ ਫਿਰ ਅਸੀਂ ਸੁਨੇਹਾ ਆਪਦਾ ਦੇ ਦਿੰਦੇ ਹਾਂ, ਆਪਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਸੱਦ ਲੈਂਦੇ ਹਾਂ। ਫਿਰ ਨਾ ਭਈ ਅਸੀਂ ਮਰ ਗਏ, ਉਹਨਾਂ ਤੇ ਪਰਚਾ ਦਰਜ ਨਾ ਕਰਿਓ, ਜੋ ਮਰ ਗਏ ਬਸ ਸਾਡੇ ਤੇ ਪਰਚਾ ਨਾ ਦਰਜ ਹੋ। ਫਿਰ ਤਾਂ ਲਕੀਰ ਕੱਢ ਕੇ ਪੱਤੇ ਦਿਖਾ ਕੇ ਲੜੀਏ ਨਾ, ਕੋਝੀਆਂ ਗੱਲਾਂ ਨਾਲ ਨਾ ਲੜੀਏ। ਤੁਸੀਂ ਤੋਰ ਦਿੰਦੇ ਹੋ, ਕਦੇ ਕਿਤੇ ਪੱਥਰਬਾਜ਼ੀ ਕਰਾਤੀ, ਕਦੇ ਰਾਜਸਥਾਨ ਦੇ ਜਾ ਕੇ ਪਏ ਮੁੰਡਿਆਂ ਤੇ ਲਾਠੀ ਚਾਰਜ ਕਰਾਤਾ ਗੁੰਡਿਆਂ ਤੋਂ, ਕਦੇ ਆ ਕੇ ਅੱਜ ਵਾਲੇ ਪੰਨੂ ਵਾਲੇ ਤੇ ਉੱਥੇ ਸਟੇਜ ਦੇ ਉੱਤੇ ਰੋੜੇਬਾਜ਼ੀ ਕਰਾਤੀ। ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਇਹ ਅੱਜ ਮੀਟਿੰਗ ਦੇ ਵਿੱਚ ਏਜੰਡਾ ਵੀ ਵਿਚਾਰਿਆ ਜਾਊਗਾ, ਇਹਦੇ ਬਾਰੇ ਕੀ ਕਰਨਾ ਪੂਰਾ ਬਾਰ ਕੇ ਸੋਚਿਆ ਜਾਊਗਾ। ਅਗਲੀ ਗੱਲ, ਜੇ ਕਿਸੇ ਮੇਰਾ ਰੁਲਦੂ ਸਿੰਘ ਆ ਬੋਲਦਾ ਹੋਵੇ, ਮੇਰੇ ਬੋਲਣ ਤੇ ਸਟੇਜ ਤੇ ਕੋਈ ਉਸ ਦੇ ਮਤਲਬ ਮੇਰੇ ਖਿਲਾਫ ਟਿੱਪਣੀਆਂ ਖਿਲਾਫ ਆਉਂਦੀਆਂ ਹੋਣ ਵੀ ਇਹ ਲੀਡਰ ਮੂਹਰੇ ਨਹੀਂ ਆਉਣਾ ਚਾਹੀਦਾ, ਇਹਤੇ ਵੀ ਅਸੀਂ ਵਿਚਾਰ ਕਰਾਂਗੇ। ਜਿਹੜੇ ਲੀਡਰ ਦੇ ਖਿਲਾਫ ਕੋਈ ਬੰਦਾ ਬੋਲਦਾ ਵੀ ਇਹ ਲੀਡਰ ਮੂਹਰੇ ਨਹੀਂ ਆਉਣਾ ਚਾਹੀਦਾ, ਉਹਦੇ ਬਾਰੇ ਵੀ ਅਸੀਂ ਸੋਚਾਂਗੇ। ਅੱਜ ਮੇਰੀ ਇੰਨੀ ਗੱਲ ਸੀ।
ਰੁਲਦੂ ਸਿੰਘ ਮਾਨਸਾ ਜੀ, ਇੱਕ ਬਹੁਤ ਸਾਰਾ ਸਵਾਲ ਆ ਰਿਹਾ ਲੋਕਾਂ ਦਾ ਚੱਲਦੇ ਚੱਲਦੇ ਵਿੱਚ ਕਿ ਉੱਥੋਂ ਇੱਕ ਨੌਜਵਾਨ ਨੂੰ ਪੁਲਿਸ ਚੁੱਕ ਕੇ ਲੈ ਗਈ ਹੈ, ਉਹਦੀ ਪੱਗ ਪੈਰਾਂ ਦੇ ਵਿੱਚ ਰੋਲ ਕੇ ਉਹਨੂੰ ਚੁੱਕ ਕੇ ਲੈ ਗਈ ਹੈ। ਉਹਦੇ ਬਾਰੇ ਕੀ ਆਪਾਂ ਵਿਚਾਰ ਕਰਾਂਗੇ, ਉਹਨਾਂ ਦੇ ਕੀ ਸਰਕਾਰ ਤੇ ਦਬਾਅ ਬਣਾਵਾਂਗੇ?
ਮਤਲਬ ਇੱਕ ਬੇਨਤੀ ਆ ਵੀ ਅਸੀਂ ਜਿੱਦੇ ਸਰਕਾਰ ਨਾਲ ਸਾਡਾ ਕੋਈ ਸਮਝੌਤਾ, ਪਹਿਲਾਂ ਨਹੀਂ ਸਰਕਾਰ ਕਦੇ ਮੰਨਦੀ ਹੁੰਦੀ, ਉਹ ਸਾਡੇ ਦੇ 36 ਬੰਦੇ ਤੇ ਪਰਚੇ ਪਾਤੇ, ਸਾਨੂੰ ਵੀ ਅੰਦਰ ਭੇਜੂ। ਮੈਨੂੰ ਪੱਕਾ ਯਕੀਨ ਆ ਜਿੰਨਾ ਚਿਰ ਮੋਦੀ ਦੀ ਸਰਕਾਰ ਰਹੂ ਅਸੀਂ ਜੇਲ੍ਹ 'ਚ ਰਹਾਂਗੇ ਲਾਜ਼ਮੀ। ਪਰ ਜਿੱਦੇ ਕੋਈ ਸਰਕਾਰ ਨਾਲ ਗੱਲ ਤੈਅ ਹੋਊਗੀ, ਪਹਿਲਾਂ ਉਹ ਨੌਜਵਾਨਾਂ ਬਾਰੇ ਸੋਚਿਆ ਜਾਊਗਾ। ਮੈਂ ਪਹਿਲਾਂ ਵੀ ਕਹਿ ਤਾ, ਜੋ ਟਰੈਕਟਰਾਂ ਤੇ ਖਰਚਾ ਉਹ ਕਰਾਂਗੇ, ਉਹਨਾਂ ਦੇ ਕੇਸਾਂ ਤੇ ਪੈਸਾ ਲੱਗੂ, ਅਸੀਂ ਲਾਵਾਂਗੇ। ਜੇ ਸਾਡੀ ਇਕੱਲੇ ਉਸ ਨੌਜਵਾਨ ਦੀ ਪੱਗ ਨਹੀਂ ਥੱਲੇ ਰੋਲੀ ਗਈ, ਅਸੀਂ ਹਰਿਆਣਵੇ ਵਾਲੇ ਵੀ ਪੱਗ ਬੰਨ੍ਹਦੇ ਹਾਂ, ਉਹਨਾਂ ਦੀ ਪੱਗ ਰੋਲੀ ਗਈ, ਯੂਪੀ ਵਾਲੇ ਪੱਗ ਬੰਨ੍ਹਦੇ ਨੇ ਕੁਛ ਲੋਕ, ਉਹਨਾਂ ਦੀ ਪੱਗ ਥੱਲੇ ਰੋਲੀ ਗਈ, ਰਾਜਸਥਾਨ ਦੇ ਸਾਡੇ ਨੂੰ ਵਧੀਆ ਪੱਗ ਬੰਨ੍ਹਦੇ ਨੇ, ਉਹਨਾਂ ਦੀ ਪੱਗ ਰੋਲੀ ਗਈ। ਸਿੱਖ ਅਸੀਂ ਖਾਸ, ਸਿੱਖ ਬੰਦੇ ਅਸੀਂ ਖਾਸ ਕਰਕੇ ਪੱਗ ਨੂੰ ਪਿਆਰ ਕਰਦੇ ਹਾਂ, ਸਾਰੇ ਭਾਰਤ ਦੇ ਲੋਕਾਂ ਦੀ ਪੱਗ ਥੱਲੇ ਰੋਲੀ ਗਿਆ, ਇਕੱਲੇ ਨੌਜਵਾਨ ਦੀ। ਇਹ ਸਰਕਾਰ ਦਾ ਇਸ ਨਾਲ ਪੂਰਾ ਨਿਉਂਦਾ ਉਹਨੂੰ ਪਾਵਾਂਗੇ ਤੇ ਉਹਦੇ ਨਾਲ ਗੱਲਬਾਤ ਕਰਾਂਗੇ।
ਇੱਕ ਬਹੁਤ ਸਾਰੇ ਲੋਕ ਸਵਾਲ ਇਹ ਚੁੱਕਦੇ ਨੇ ਸ਼ਰਾਰਤੀ ਕਿ ਇਹ ਤਾਂ ਜੀ ਸਰਕਾਰ ਦੇ ਨਾਲ ਰਲ ਕੇ ਚਾਲਾਂ ਖੇਡ ਰਹੇ ਨੇ, ਐਂ ਕਰ ਰਹੇ ਨੇ, ਐਂ ਕਰ ਰਹੇ ਨੇ। ਉਹਨਾਂ ਨੂੰ ਆਪਾਂ ਕੀ ਕਹਿਣਾ ਚਾਹੁੰਦੇ ਹਾਂ?
ਮੈਂ ਉਹਨਾਂ ਨੂੰ ਬੇਨਤੀ ਕਰਦਾ, ਜੋ ਪਹਿਲਾਂ ਉਹਨਾਂ ਨੇ ਕੁਝ ਕਰ ਲਿਆ ਕਰ ਲਿਆ, ਜਿਹੜੀ ਖੇਹ ਖੰਡਿਆ ਲਈ, ਜਿਹੜੀ ਨੌਜਵਾਨੀ ਉਹਨਾਂ ਦੇ ਮਗਰ ਤੀ, ਉਹਨਾਂ ਦੇ ਕਹੇ ਤੋਂ ਚੱਲਦੀ ਤੀ, ਉਹ ਸ਼ਰਾਰਤੀ ਅਨਸਰਾਂ ਦੇ ਹੁਣ ਨੌਜਵਾਨੀ ਛਿੱਤਰ ਮਾਰੇ, ਸਾਥੋਂ ਬੁੜਿਆਂ ਤੋਂ ਨਾ ਕਹਾਵੇ ਕੁਛ। ਮੈਂ ਬੇਨਤੀ ਕਰਦਾ ਉਹਨਾਂ ਨੂੰ ਦਰਫੱਟੇ ਮੂੰਹ ਕਹੇ, ਸਾਡੀ ਤਾਂ ਉਮਰ ਲਾਈ ਬੈਠੇ ਆ, ਕਹਿਤਾ ਸੀ ਵੀ ਮੈਂ ਕੋਈ ਡਰਦਾ ਨਹੀਂ, ਮੈਂ ਰੁਲਦੂ ਸਿੰਘ ਕੋਈ ਕਿਸੇ ਗੱਲ ਤੋਂ ਡਰਦਾ, ਪਰ ਨੌਜਵਾਨੀ ਸੋਚੇ ਜਿਹੜੇ ਬੰਦਿਆਂ ਨੇ ਗਲਤ ਰਸਤੇ ਪਾਏ ਆ, ਖਾਸ ਕਰਕੇ Punjab ਵਾਲਿਆਂ ਮਗਰ ਪਵੇ, ਜਿਹੜੇ Punjab ਚੋਂ ਨੇ ਨੌਜਵਾਨਾਂ ਨੂੰ ਰਸਤੇ ਪਾਇਆ, ਉਹ ਪਿੰਡਾਂ 'ਚ ਨਾ ਵੜਨ ਦੇਣ ਉਹਨਾਂ ਨੂੰ, ਉਹਨਾਂ ਦੀ ਗੱਲ ਨਾ ਸੁਣਨ। ਇਸ ਚੀਜ਼ ਦਾ ਤੁਸੀਂ ਨੌਜਵਾਨੋ ਤੁਸੀਂ ਨਹੀਂ ਸਮਝੇ ਦੀ, ਅੱਜ ਤਾਂ Punjab 'ਚ ਜਿਹਨੇ ਅੱਡ ਸਟੇਜ ਲਾ ਲਈ ਦੀ ਤਾਂ ਉਦੋਂ ਸਮਝ ਗਏ ਸੀਗੇ, ਅੱਜ ਤਾਂ ਉਹਨੂੰ ਅਸੀਂ ਆਪਦੀ ਸਟੇਜ ਦੇ ਲਵੇ ਨਹੀਂ ਲੱਗਣ ਦਿੱਤਾ ਸੀਗਾ। ਅਸੀਂ ਇਸ ਕਰਕੇ ਹੁਣ ਤੁਸੀਂ ਸਿਆਣੇ ਹੋ, ਉਹਨਾਂ ਨੂੰ ਪਾਓ ਲਾਹਨਤਾਂ ਪਾਓ, ਤੁਸੀਂ ਅੰਦੋਲਨ ਖਰਾਬ ਕਰਤਾ। ਤੇ ਦੁਬਾਰੇ ਨੌਜਵਾਨਾਂ ਨੂੰ ਬੇਨਤੀ ਕਰਦਾ ਅੰਦੋਲਨ ਦੇ ਵਿੱਚ ਸ਼ਾਮਲ ਹੋ, ਤੁਸੀਂ ਆ ਕੇ ਪਹਿਰਾ ਦਿਓ, ਵਲੰਟੀਅਰ ਬਣੋ, ਆਉਣ ਵਾਲੇ ਸਮੇਂ 'ਚ ਤੁਸੀਂ ਲੀਡਰ ਬਣਨਾ।